ਇਹ ਦੇਖੋ, ਟਰਾਂਸਫਾਰਮਰ ਹੈ, ਤਿੰਨ ਵਾਰੀ ਚੇਂਜ ਹੋ ਗਿਆ ਨਾ ਤਿੰਨ ਦਿਨ ਦੇ ਵਿੱਚ। ਜੇਕਰ ਮੰਨ ਲਓ ਐਮਐਲਏ ਕੰਮ ਨਹੀਂ ਕਰਦਾ ਤੇ ਇਹ ਚੇਂਜ ਨਹੀਂ ਹੋਣਾ ਸੀ, ਇਹ ਬਦਲਣਾ ਨਹੀਂ ਸੀ।
नहीं होना था, नहीं होना था सर, बिल्कुल।
ਇਹ ਬਦਲ ਰਹੇ ਨੇ, ਫਿਰ ਵੀ ਖਰਾਬ ਹੋ ਜਾ ਰਿਹਾ ਹੈ ਜੀ। ਬਦਲ ਰਹੇ ਨੇ, ਫਿਰ ਵੀ ਖਰਾਬ ਹੋ ਰਿਹਾ ਹੈ। ਇਹ ਬਦਲਵਾ ਕੌਣ ਰਿਹਾ ਹੈ? ਤੁਹਾਡਾ ਐਮਐਲਏ ਹੀ ਬਦਲਵਾ ਰਿਹਾ ਹੈ, ਲੇਕਿਨ ਫਿਰ ਵੀ ਖਰਾਬ ਹੋ ਰਿਹਾ ਹੈ।
हाँ जी।
ਫਿਰ ਵੀ ਜੇਕਰ ਨਹੀਂ ਸਮੱਸਿਆ ਦਾ ਸਮਾਧਾਨ ਹੋ ਰਿਹਾ ਹੈ ਤਾਂ ਮੈਂ ਆਇਆ ਕਿ ਚਲੋ ਦੇਖਦੇ ਹਾਂ। ਹੁਣ ਇੱਕ ਚੌਥਾ ਲੈ ਆਉਣਗੇ ਜੀ, ਦਸ ਪੰਦਰਾਂ ਮਿੰਟਾਂ ਦੇ ਵਿੱਚ ਇੱਕ ਚੌਥਾ ਵੀ ਲੈ ਕੇ ਆਉਣਗੇ। ਔਰ ਹੁਣ ਮੈਂ ਇਸ ਕਰਕੇ ਆਇਆ ਹਾਂ ਕਿ ਜੇਕਰ ਨਹੀਂ ਠੀਕ ਹੁੰਦਾ ਹੈ ਨਾ, ਤਾਂ ਮੈਂ ਵੀ ਇੱਥੇ ਬੈਠਾਂਗਾ ਤੁਹਾਡੇ ਨਾਲ। ਨਹੀਂ ਸਮਝੇ? ਜਦੋਂ ਤੱਕ ਲਾਈਟ ਨਹੀਂ ਆਊਗੀ ਨਾ, ਮੈਂ ਜਾਣਾ ਨਹੀਂ ਹੈ ਇੱਥੋਂ, ਇੱਥੋਂ ਜਾਣਾ ਨਹੀਂ ਹੈ। ਠੀਕ ਹੈ ਕਿ ਨਹੀਂ?
आप आए सर, लाइट आएगी, पक्की आ जाएगी।
ਕਿਉਂ? ਸੁਣੋ, ਸ਼ੁਰੂਆਤ ਤੋਂ ਹੀ ਸ਼ੁਰੂਆਤ ਤੋਂ ਹੀ ਜੇਕਰ ਤੁਹਾਡਾ ਐਮਐਲਏ ਤੁਹਾਡਾ ਖਿਆਲ ਨਹੀਂ ਰੱਖਦਾ ਤੇ ਤੁਹਾਡੀ ਪੰਚਾਇਤ ਦੇ ਵਿੱਚ ਵਿਧਾਨ ਸਭਾ ਦੀ ਕਮੇਟੀ ਲੈ ਕੇ ਕਿਉਂ ਆਉਂਦਾ? ਤੁਸੀਂ ਪਤਾ ਕਰੋ, ਰਿਕਾਰਡ ਪਤਾ ਕਰੋ, ਗੂਗਲ ਚੈੱਕ ਕਰੋ।
ਨਾ ਜੀ, ਸਰਪੰਚ ਦੇ ਕਾਹ ਜੋਗੇ ਨਹੀਂ ਗੇ, ਨਾ ਮੈਂਬਰ ਕਾਹ ਜੋਗੇ ਆ।
ਮੇਰੀ ਗੱਲ ਸੁਣੋ, ਹਲਕੇ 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 ਇੱਕ ਸੌ ਸਤਾਰਾਂ ਨੇ ਜੀ।
ਸਿੱਧੀ ਗੱਲ ਸੁਣ।
ਕੀ ਉਹ ਵਿਧਾਨ ਸਭਾ ਦੀ ਕਮੇਟੀ ਕਿਸੇ ਹੋਰ ਵਿਧਾਨ ਸਭਾ ਹਲਕੇ ਦੇ ਵਿੱਚ ਗਈ ਪੂਰੇ ਪੰਜਾਬ ਦੇ ਵਿੱਚ? ਤੁਸੀਂ ਸੁਣੋ, ਗਈ ਹੈ ਤਾਂ ਮੈਨੂੰ ਦੱਸੋ।
ਟੈਨਸ਼ਨ ਨਹੀਂ।
ਮੈਂ ਕਿਉਂ ਲੈ ਕੇ ਆਇਆ? ਕਿਉਂਕਿ ਮੇਰੇ ਮਨ ਦੇ ਵਿੱਚ, ਮੇਰੇ ਅੰਦਰ ਪਿਆਰ ਹੈ, ਸਤਿਕਾਰ ਹੈ। ਚਾਹੇ ਕੋਈ ਗਰੀਬ ਹੈ, ਇਹ ਰਾਮਬਲੀ ਗਰੀਬ ਹੈ, ਲੇਕਿਨ ਮੈਂ ਇਹਦੀ ਪੂਰੀ ਇੱਜ਼ਤ ਕਰਦਾ।
ਭਾਜੀ, ਉਹ ਬੰਦਾ ਚੰਗਾ, ਅਸੀਂ ਅਸੀਂ ਨੀ ਕਿ ਉਹ ਉਹ ਸਹੀ ਬੰਦਾ ਉਹ।
ਸੁਣੋ, ਲੋਕੀ ਕੱਢਣਗੇ, ਲੋਕੀ ਕੱਢਣਗੇ, ਸੁਣੋ, ਲੋਕੀ ਕੱਢਣਗੇ।
ਹਾਂ
ਇੱਕ ਟਿਊਬਵੈਲ ਖਰਾਬ ਸੀਗਾ ਤੁਹਾਡੇ, ਇੱਕ ਟਿਊਬਵੈਲ ਖਰਾਬ ਸੀਗਾ ਨਾ ਜੀ, ਇੱਕ ਟਿਊਬਵੈਲ ਖਰਾਬ ਸੀਗਾ।
ਹਾਂਜੀ।
ਮੈਂ ਵਿਧਾਨ ਸਭਾ ਦੇ ਵਿੱਚ ਡੀਡੀਪੀਓ ਤੇ ਬੀਡੀਪੀਓ ਤਲਬ ਕਰਾ ਕੇ ਰਾਤੋਂ ਰਾਤ ਮੈਂ ਬਣਵਾਇਆ ਜੀ। ਸਿਸਟਮ ਹੁੰਦਾ ਹੈ, ਇੱਥੇ ਕਿਸੇ ਦੀ ਗੱਲ ਅਫਸਰ ਨਹੀਂ ਸੁਣਦੇ ਸੀ। ਤੇ ਸਾਡੇ ਕੋਲ ਜੋ ਹਥਿਆਰ ਹਨ, ਉਹ ਪੰਜਾਬ ਦੀ ਵਿਧਾਨ ਸਭਾ ਹੈ। ਉੱਥੇ ਤੁਸੀਂ ਸਾਨੂੰ ਭੇਜਦੇ ਹੋ। ਇੱਕ ਐਮਐਲਏ ਨੂੰ ਕਿੱਥੇ ਭੇਜਦੇ ਹੋ? ਵਿਧਾਨ ਸਭਾ ਦੇ। ਐਮਪੀ ਨੂੰ ਕਿੱਥੇ ਭੇਜਦੇ ਹੋ? ਲੋਕ ਸਭਾ ਦੇ। ਠੀਕ ਹੈ ਕਿ ਨਹੀਂ? ਤੇ ਅਸੀਂ ਸਾਰੇ ਅਫਸਰਾਂ ਨੂੰ ਵਿਧਾਨ ਸਭਾ ਤਲਬ ਕਰਕੇ ਰਾਤੋਂ ਰਾਤ ਕੰਮ ਤੁਹਾਡਾ ਕਰਵਾਇਆ। ਅੱਜ ਤੁਹਾਡੇ ਮਨ ਦੇ ਵਿੱਚ ਗੁੱਸਾ ਹੈ, ਗੁੱਸਾ ਹੈ।
ਨਹੀਂ, ਕੋਈ ਗੁੱਸਾ ਨਹੀਂ ਸਾਨੂੰ, ਗੁੱਸਾ ਕੋਈ ਗੁੱਸਾ ਨਾ ਨਾ ਸਾਨੂੰ ਗੁੱਸਾ ਨਹੀਂ, ਸਾਨੂੰ ਗੁੱਸਾ ਹੈ ਸਾਡਾ ਕੰਮ ਮਸਲਾ ਸੀਗਾ।
ਹਾਂ ਹੈ, ਹੋਣਾ ਚਾਹੀਦਾ ਹੈ। ਸਾਨੂੰ ਗੁੱਸਾ ਨਹੀਂ ਸਰ, ਸੁਣੋ, ਮੇਰੀ ਗੱਲ
ਸਾਨੂੰ ਗੁੱਸਾ ਨਹੀਂ ਹੈ ਸਰ,
ਹਾਂ,
ਸੁਣੋ।
ਅਸੀਂ ਜਿਹੜੇ ਬੰਦੇ ਜੋੜੇ ਆ ਨਾ ਸਰ, ਉਹਨਾਂ ਉਹ ਸਾਨੂੰ ਗਾਲਾਂ ਕੱਢਦੇ ਆ।
ਅੱਛਾ, ਮੇਰੀ ਗੱਲ ਸੁਣੋ ਨਾ, ਇਹ ਇਕੱਲੇ ਐਮਐਲਏ ਦਾ ਕੰਮ ਨਹੀਂ ਹੈ, ਲੇਕਿਨ ਐਮਐਲਏ ਇਹ ਸਾਰੀ ਸਿਰਦਰਦੀ ਲੈ ਰਿਹਾ ਹੈ, ਆਪਣੇ ਸਿਰ ਤੇ ਲੈ ਰਿਹਾ ਹੈ।
ਸਾਨੂੰ ਕੋਈ ਗੁੱਸਾ ਨਹੀਂ।
ਇਹ ਇਕੱਲੇ ਦੇਖੋ, ਮਹਿਕਮਾ ਬਿਜਲੀ ਦਾ ਹੈ, ਸੁਣੋ, ਬਿਜਲੀ ਮਹਿਕਮੇ ਨੂੰ ਕਹਿ ਕੇ ਅਸੀਂ ਕੰਮ ਕਰਵਾ ਰਹੇ ਹਾਂ, ਫਿਰ ਵੀ ਠੀਕ ਨਹੀਂ ਹੋ ਰਿਹਾ ਹੈ।
ਬਾਕੀ ਤੁਸੀਂ ਕਿਹਾ ਬਲੀ ਰਾਮ ਦਾ ਅਸੀਂ ਇਹ ਧੰਨਵਾਦ ਕਰਦੇ ਹਾਂ। ਹਾਂ ਹਾਂ
ਨਹੀਂ ਸਮਝੇ? ਲੇਕਿਨ ਅਸੀਂ ਠੀਕ ਕਰਾਉਣਾ ਹੈ। ਔਰ ਤੁਹਾਨੂੰ ਤਾਂ ਮੈਂ ਬੋਲ ਰਿਹਾ ਹਾਂ ਕਿ ਜੇਕਰ ਪੂਰੀ ਰਾਤ ਬਿਜਲੀ ਨਹੀਂ ਆਏਗੀ, ਇਹ ਕੁਰਸੀ ਇੱਥੇ ਲਗਾ ਦਿਓ, ਮੈਂ ਬੈਠ ਜਾਵਾਂਗਾ ਜੀ, ਇੱਥੇ ਰਹਾਂਗਾ, ਤੁਹਾਡੇ ਸਾਹਮਣੇ, ਤੁਹਾਡੇ ਵਿੱਚ ਹੀ ਰਹਾਂਗਾ। ਜੇਕਰ ਪੂਰੀ ਰਾਤ ਬਿਜਲੀ ਨਹੀਂ ਆਉਂਦੀ ਹੈ, ਮੈਂ ਕੋਈ ਕੋਈ ਪ੍ਰੋਟੈਸਟ ਨਹੀਂ ਕਰ ਰਿਹਾ, ਨਾ ਕੋਈ ਧਰਨਾ ਪ੍ਰਦਰਸ਼ਨ, ਲੇਕਿਨ ਬੈਠਣਾ ਇੱਥੇ ਹੈ ਕਿ ਵੀ ਤੁਸੀਂ ਪਰੇਸ਼ਾਨ ਹੋ, ਮੈਨੂੰ ਐਮਐਲਏ ਬਣਾਇਆ ਹੈ ਤਾਂ ਪਰੇਸ਼ਾਨ ਤਾਂ ਮੈਨੂੰ ਵੀ ਰਹਿਣਾ ਹੈ ਕਿ ਨਹੀਂ ਰਹਿਣਾ ਹੈ?
ਹਾਂ, ਨਹੀਂ।
ਦੱਸੋ ਨਾ।
ਦਸ ਪੰਦਰਾਂ ਮਿੰਟ ਦੇ ਵਿੱਚ ਇੱਥੇ ਦੁਬਾਰਾ ਟਰਾਂਸਫਾਰਮਰ ਆਏਗਾ, ਆ ਕੇ ਠੀਕ ਕਰਨਗੇ। ਮੈਂ ਇੱਥੇ ਬੈਠਣਾ ਹੈ, ਜਾਣਾ ਨਹੀਂ ਹੈ। ਠੀਕ ਕਰਾ ਕੇ ਫਿਰ ਅਸੀਂ ਜਾਵਾਂਗੇ। ਲਾਈਟ ਜਦੋਂ ਆ ਜਾਏਗੀ ਫਿਰ ਆਵਾਂਗੇ, ਅਹ ਫਿਰ ਜਾਵਾਂਗੇ। ਨਹੀਂ ਲਾਈਟ ਆਉਂਦੀ ਹੈ, ਉਦੋਂ ਤੱਕ ਅਸੀਂ ਇੱਥੇ ਰਹਿਣਾ ਹੈ। ਠੀਕ ਹੈ ਜੀ? ਤੇ ਤੁਸੀਂ ਥੋੜਾ ਸਾ ਹੌਸਲਾ ਰੱਖੋ।
ਬਾਕੀ ਬਾਕੀ ਪ੍ਰਧਾਨ
ਤੁਹਾਡਾ ਹਰ ਕੰਮ ਅਸੀਂ ਕਰਵਾ ਰਹੇ ਹਾਂ, ਸੜਕ ਦਾ ਕੰਮ, ਸੀਵਰੇਜ ਦਾ ਕੰਮ, ਜਲ ਨਿਕਾਸੀ ਦਾ ਕੰਮ, ਟਿਊਬਵੈਲ ਦਾ ਕੰਮ, A to Z ਤੁਹਾਡਾ ਸਾਰਾ ਕੰਮ ਕਰਵਾ ਰਹੇ ਹਾਂ। ਦੁਬਾਰਾ ਮੈਂ ਤੁਹਾਨੂੰ ਕਹਿ ਰਿਹਾ ਕਿ ਜੋ ਕੰਮ ਹੋ ਜਾਂਦਾ ਹੈ, ਪਬਲਿਕ ਸਮਝਦੀ ਹੈ ਕਿ ਚਲੋ ਜੀ, ਇਹ ਤਾਂ ਹੋ ਗਿਆ। ਇੱਥੇ ਪਰੇਸ਼ਾਨੀ ਹੈ, ਪਰੇਸ਼ਾਨੀ ਹੈ ਤਾਂ ਮੈਂ ਆਇਆ।
ਟੈਨਸ਼ਨ ਲੈਣੀ ਕੋਈ ਪੁੱਤ, ਟੈਨਸ਼ਨ ਲੈਣੀ ਕੋਈ, ਟੈਨਸ਼ਨ ਲੈਣੀ।
ਠੀਕ ਹੈ? ਜੇਕਰ ਦਸ ਲੋਕੀ ਮੇਰੇ ਖਿਲਾਫ ਵੀ ਬੋਲਣਗੇ, ਮੈਨੂੰ ਕੋਈ ਉਹ ਦਿੱਕਤ ਨਹੀਂ ਹੈ।
ਉੱਪਰ ਦਾ ਜਿੰਦਾਬਾਦ ਆ। ਆਹੋ, ਟੈਨਸ਼ਨ ਲੈਣੀ ਕੋਈ।
ਦੇਖੋ, ਮੈਂ ਬੁਰਾ ਨਹੀਂ ਮਨਾਵਾਂਗਾ ਨਾ, ਮੈਂ ਬੁਰਾ ਨਹੀਂ ਮਨਾਂਗਾ। ਜੇਕਰ ਮੇਰੇ ਖਿਲਾਫ ਵੀ ਲੋਕੀ ਬੋਲਣਗੇ ਨਾ, ਕਿਉਂ? ਉਹਨਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ ਹੈ, ਮੈਨੂੰ ਜਿਤਾਇਆ ਹੈ। ਇਸ ਕਰਕੇ ਲੋਕਾਂ ਦਾ ਬੋਲਣਾ ਹੱਕ ਹੈ। ਜੇਕਰ ਉਹ ਪਰੇਸ਼ਾਨ ਨੇ, ਮੇਰੇ ਖਿਲਾਫ ਬੋਲਣਗੇ। ਮੇਰਾ ਕੰਮ ਹੈ ਸੁਣਨਾ, ਲੇਕਿਨ ਸਮਾਧਾਨ ਕਰਾਉਣਾ। ਹੁਣ ਤੁਸੀਂ ਹੌਸਲਾ ਰੱਖੋ, ਇੱਕ ਹੋਰ ਟਰਾਂਸਫਾਰਮਰ ਆਏਗਾ, ਲੱਗੇਗਾ। ਲਾਈਟ ਆ ਗਈ ਠੀਕ ਹੈ, ਨਹੀਂ ਲਾਈਟ ਆਏਗੀ ਮੈਂ ਵੀ ਤੁਹਾਡੇ ਨਾਲ।
ਨਹੀਂ, ਉਹ ਗੱਲ ਵਾਕਈ।
ਤੁਹਾਨੂੰ ਇਹ ਪਤਾ ਹੈ ਕਿ ਇਸ ਪੰਚਾਇਤ ਨੂੰ ਮੈਂ ਨਗਰ ਨਿਗਮ ਦੀ ਹਦੂਦ ਦੇ ਵਿੱਚ ਲੈ ਜਾਣ ਵਾਸਤੇ ਮੈਂ ਪ੍ਰਯਾਸ ਕਰ ਰਿਹਾ ਹਾਂ ਕਰ ਰਿਹਾ ਹਾਂ ਸੁਣੋ, ਵਿਧਾਨ ਸਭਾ ਦੀ, ਪੰਜਾਬ ਵਿਧਾਨ ਸਭਾ ਦੀ ਕਮੇਟੀ ਇੱਥੇ ਆਈ ਸੀਗੀ ਬਾਬਾ ਦੀਪ ਸਿੰਘ ਕੋਲ।
ਭਾਜੀ ਕਰੋ, ਅਸੀਂ ਨਹੀਂ ਕਰੋ। ਹਾਂਜੀ ਹਾਂਜੀ।
ਤੁਸੀਂ ਸਾਰੇ ਇਕੱਠੇ ਹੋਏ ਸੀਗੇ। ਮੇਰੇ ਨਾਲ ਚਾਰ ਹੋਰ ਐਮਐਲਏ ਸਾਹਿਬਾਨ, ਜੋ ਕਿ ਅੰਮ੍ਰਿਤਸਰ ਦੇ ਨਹੀਂ ਸੀਗੇ, ਦੂਸਰੇ ਦੂਸਰੇ ਹਲਕੇ ਦੇ ਪੰਚਾਇਤੀ ਰਾਜ ਕਮੇਟੀ ਦੇ ਮੈਂਬਰ ਸਾਹਿਬਾਨ ਆਏ ਸੀਗੇ ਇੱਥੇ। ਜੇਕਰ ਤੁਹਾਡਾ ਐਮਐਲਏ ਤੁਹਾਡਾ ਖਿਆਲ ਨਹੀਂ ਰੱਖਦਾ ਤੇ ਤੁਹਾਡੀ ਪੰਚਾਇਤ ਦੇ ਵਿੱਚ ਵਿਧਾਨ ਸਭਾ ਦੀ ਕਮੇਟੀ ਲੈ ਕੇ ਕਿਉਂ ਆਉਂਦਾ? ਤੁਸੀਂ ਪਤਾ ਕਰੋ, ਰਿਕਾਰਡ ਪਤਾ ਕਰੋ, ਗੂਗਲ ਚੈੱਕ ਕਰੋ।
ਨਾ ਜੀ, ਸਰਪੰਚ ਦੇ ਕਾਹ ਜੋਗੇ ਨਹੀਂ ਗੇ, ਨਾ ਮੈਂਬਰ ਕਾਹ ਜੋਗੇ ਆ।
ਮੇਰੀ ਗੱਲ ਸੁਣੋ, ਹਲਕੇ ਹਲਕੇ ਦੇਖੋ, ਹਲਕੇ ਇੱਕ ਸੌ ਸਤਾਰਾਂ ਨੇ ਜੀ।
ਸਿੱਧੀ ਗੱਲ ਸੁਣ,
ਕੀ ਉਹ ਵਿਧਾਨ ਸਭਾ ਦੀ ਕਮੇਟੀ ਕਿਸੇ ਹੋਰ ਵਿਧਾਨ ਸਭਾ ਹਲਕੇ ਦੇ ਵਿੱਚ ਗਈ ਪੂਰੇ ਪੰਜਾਬ ਦੇ ਵਿੱਚ? ਤੁਸੀਂ ਸੁਣੋ, ਗਈ ਹੈ ਤਾਂ ਮੈਨੂੰ ਦੱਸੋ।
ਟੈਨਸ਼ਨ ਨਹੀਂ
ਮੈਂ ਕਿਉਂ ਲੈ ਕੇ ਆਇਆ? ਕਿਉਂਕਿ ਮੇਰੇ ਮਨ ਦੇ ਵਿੱਚ, ਮੇਰੇ ਅੰਦਰ ਪਿਆਰ ਹੈ, ਸਤਿਕਾਰ ਹੈ। ਚਾਹੇ ਕੋਈ ਗਰੀਬ ਹੈ, ਇਹ ਰਾਮਬਲੀ ਗਰੀਬ ਹੈ, ਲੇਕਿਨ ਮੈਂ ਇਹਦੀ ਪੂਰੀ ਇੱਜ਼ਤ ਕਰਦਾ।
ਭਾਜੀ, ਉਹ ਬੰਦਾ ਚੰਗਾ, ਅਸੀਂ ਅਸੀਂ ਨੀ ਕਿ ਉਹ ਉਹ ਸਹੀ ਬੰਦਾ ਉਹ।
ਲੋਕੀ ਲੋਕੀ ਗਾਲਾਂ ਕੱਢਦੇ ਲੋਕੀ ਕੱਢਣਗੇ, ਲੋਕੀ ਕੱਢਣਗੇ, ਸੁਣੋ, ਲੋਕੀ ਕੱਢਣਗੇ।
ਹਾਂ
ਇੱਕ ਟਿਊਬਵੈਲ ਖਰਾਬ ਸੀਗਾ ਤੁਹਾਡੇ, ਇੱਕ ਟਿਊਬਵੈਲ ਖਰਾਬ ਸੀਗਾ ਨਾ ਜੀ, ਇੱਕ ਟਿਊਬਵੈਲ ਖਰਾਬ ਸੀਗਾ।
ਹਾਂਜੀ।
ਮੈਂ ਵਿਧਾਨ ਸਭਾ ਦੇ ਵਿੱਚ ਡੀਡੀਪੀਓ ਤੇ ਬੀਡੀਪੀਓ ਤਲਬ ਕਰਾ ਕੇ ਰਾਤੋਂ ਰਾਤ ਮੈਂ ਬਣਵਾਇਆ ਜੀ। ਸਿਸਟਮ ਹੁੰਦਾ ਹੈ, ਇੱਥੇ ਕਿਸੇ ਦੀ ਗੱਲ ਅਫਸਰ ਨਹੀਂ ਸੁਣਦੇ ਸੀ। ਤੇ ਸਾਡੇ ਕੋਲ ਜੋ ਹਥਿਆਰ ਹੈ ਨਾ, ਉਹ ਪੰਜਾਬ ਦੀ ਵਿਧਾਨ ਸਭਾ ਹੈ। ਉੱਥੇ ਤੁਸੀਂ ਸਾਨੂੰ ਭੇਜਦੇ ਹੋ। ਇੱਕ ਐਮਐਲਏ ਨੂੰ ਕਿੱਥੇ ਭੇਜਦੇ ਹੋ? ਵਿਧਾਨ ਸਭਾ ਦੇ। ਐਮਪੀ ਨੂੰ ਕਿੱਥੇ ਭੇਜਦੇ ਹੋ? ਲੋਕ ਸਭਾ ਦੇ। ਠੀਕ ਹੈ ਕਿ ਨਹੀਂ? ਤੇ ਅਸੀਂ ਸਾਰੇ ਅਫਸਰਾਂ ਨੂੰ ਵਿਧਾਨ ਸਭਾ ਤਲਬ ਕਰਕੇ ਰਾਤੋਂ ਰਾਤ ਕੰਮ ਤੁਹਾਡਾ ਕਰਵਾਇਆ, ਆਏ ਵੀ ਇੱਥੇ। ਫਿਰ ਦੇਖੋ, ਜਿਸ ਦਿਨ ਤੁਹਾਨੂੰ ਅਸੀਂ ਲੈ ਕੇ ਨਗਰ ਨਿਗਮ ਦੇ ਵਿੱਚ, ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਲੈ ਕੇ ਚਲੇ ਜਾਵਾਂਗੇ, ਤਾਂ ਤੁਹਾਡਾ ਪੰਜਾਹ ਪਰਸੈਂਟ ਜੋ ਪ੍ਰੋਬਲਮ ਹੈ ਨਾ ਜੀ, ਪ੍ਰੋਬਲਮ ਹੈ ਉਹ ਦੂਰ ਹੋ ਜਾਏਗਾ।
ਜੀ, ਬਹੁਤ ਮਿਹਰਬਾਨੀ ਤੁਹਾਡੀ।
ਇਹ ਤੁਸੀਂ ਮੰਨਦੇ ਹੋ ਕਿ ਇਹ ਅਨਆਥੋਰਾਈਜ਼ਡ ਕਾਲੋਨੀ ਹੈ? ਮੰਨਦੇ ਹੋ ਕਿ ਨਹੀਂ? ਤੁਹਾਨੂੰ ਨਹੀਂ ਪਤਾ ਹੈ ਕਿ ਪਤਾ ਹੈ? ਇਹ ਅਨਆਥੋਰਾਈਜ਼ਡ ਕਾਲੋਨੀ ਹੈ, ਸਮਝੇ ਕਿ ਨਹੀਂ? ਅਨਆਥੋਰਾਈਜ਼ਡ ਕਾਲੋਨੀ ਨੂੰ ਕੀ ਕਿਹਾ ਜਾਂਦਾ ਹੈ? ਸਲਮਸ, ਗੈਰ ਕਾਨੂੰਨੀ, ਗੈਰ ਕਾਨੂੰਨੀ। ਫਿਰ ਵੀ ਅਸੀਂ ਤੁਹਾਨੂੰ ਵਿਧਾਨ ਸਭਾ ਦੇ ਰਾਹੀਂ, ਵਿਧਾਨ ਸਭਾ ਕਮੇਟੀ ਦੇ ਵਿੱਚ ਮਤਾ ਪਾਸ ਕਰਵਾ ਕੇ, ਦੇਖੋ, ਤੁਹਾਨੂੰ ਮਿਊਨਿਸਪਲ ਕਾਰਪੋਰੇਸ਼ਨ, ਨਗਰ ਨਿਗਮ ਤਾਂ ਸਮਝਦੇ ਹੋ ਨਾ?
ਮੈਂ ਸਮਝ ਗਿਆ ਭਾਜੀ।
ਇਸ ਵੇਲੇ ਤੁਸੀਂ ਪੰਚਾਇਤ ਦੇ ਵਿੱਚ ਹੋ। ਤੇ ਅਸੀਂ ਕੀ ਚਾਹੁੰਦੇ ਹਾਂ ਕਿ ਇਹ ਚਲਾ ਜਾਵੇ ਕਿੱਥੇ ਜੀ?
नगर निगम।
ਨਗਰ ਨਿਗਮ। ਹੁਣ ਮੰਨ ਕੇ ਚਲੋ ਇੱਥੇ ਤਿੰਨ ਦਿਨਾਂ ਤੋਂ ਬਿਜਲੀ ਨਹੀਂ ਹੈ, ਅਸੀਂ ਨਹੀਂ ਸੁੱਤੇ ਪਏ ਹਾਂ। ਚਾਰ ਦਿਨ ਹੋ ਗਏ, ਤਿੰਨ ਰਾਤ ਤੇ ਦੋ ਦਿਨ, ਅੱਜ ਦੀ ਰਾਤ ਜੋ ਹੋ ਗਈ, ਚੌਥੀ ਰਾਤ ਹੋ ਗਈ। ਮੈਂ ਤੁਹਾਨੂੰ ਕਲੀਅਰ ਕਰਦਾ ਹਾਂ ਜੀ। ਉਹ ਕਈ ਲੋਕਾਂ ਦੇ ਮੈਨੂੰ ਫੋਨ ਆਏ ਨੇ, ਸਾਰਿਆਂ ਦਾ ਨੰਬਰ ਹੈ ਔਰ ਸਾਰੇ ਮੈਂ ਹਰ ਵਿਅਕਤੀ ਦੇ ਨਾਲ, ਜਿਸ ਜਿਸ ਦਾ ਫੋਨ ਆਇਆ ਹੈ ਨਾ, ਸਾਰਿਆਂ ਦੇ ਨਾਲ ਮੈਂ ਇਨ ਟੱਚ ਹਾਂ ਜੀ।
ਭਾਜੀ ਵੇ ਦੇਖੋ, ਪ੍ਰਧਾਨ ਦੀ ਬੱਤੀ ਜਗਣ ਡਈ ਆ, ਮੈਂਬਰ ਬੱਤੀ ਜਗਣ ਡਈ ਆ, ਉਹ ਪਤਾ ਕਿਤੇ ਕੁੰਡੀ ਨੂੰ ਲਾਓ ਪਾਣੀ ਧੁੱਪੇ ਮਰੋ, ਸਿੱਧੀ
ਮੇਰਾ ਮੋਬਾਈਲ ਸੁਣੋ, ਮੇਰੀ ਗੱਲ ਸੁਣੋ,
जी, सुनो
ਗੱਲ।
ਜੇਕਰ ਜੇਕਰ
मेरी बात।
ਨਾ ਤੇਰੇ ਟੈਨਸ਼ਨ ਲੈਂਦਾ ਅਸੀਂ,
ਅੱਛਾ ਰਾਮਬਲੀ ਸੁਣੋ, ਇਹਨਾਂ ਦੇ ਨਾਲ ਗੱਲਬਾਤ
सर जो कह रहे हैं सुनो।
ਤੇਰੀ ਮਦਦ ਕਰਨ ਦਾ ਟੈਨਸ਼ਨ।
ਆਪਸ ਦੇ ਵਿੱਚ
ਪਹਿਲੇ ਗੱਲ ਸੁਣ ਲੈ, ਬਾਅਦ ਚ ਗੱਲ ਕਰਿਓ।
ਆਪਸ ਦੇ ਵਿੱਚ ਗੱਲ ਨਹੀਂ ਕਰਨੀ ਹੈ। ਜਦੋਂ ਮੈਂ ਆ ਗਿਆ ਨਾ, ਮੈਂ ਕਿਉਂ ਆਇਆ ਹਾਂ ਦੱਸੋ, ਕਿਉਂ ਆਇਆ ਹਾਂ?
वो अपना समझ के ही आए ना।
ਤੁਹਾਨੂੰ ਆਪਣਾ ਸਮਝ ਕੇ ਆਇਆ।
बिल्कुल।
ਇਹ ਦੇਖੋ, ਟਰਾਂਸਫਾਰਮਰ ਹੈ, ਤਿੰਨ ਵਾਰੀ ਚੇਂਜ ਹੋ ਗਿਆ ਨਾ ਤਿੰਨ ਦਿਨ ਦੇ ਵਿੱਚ। ਜੇਕਰ ਮੰਨ ਲਓ ਐਮਐਲਏ ਕੰਮ ਨਹੀਂ ਕਰਦਾ ਤੇ ਇਹ ਚੇਂਜ ਨਹੀਂ ਹੋਣਾ ਸੀ, ਇਹ ਬਦਲਣਾ ਨਹੀਂ ਸੀ।
नहीं होना था, नहीं होना था सर, बिल्कुल।
ਇਹ ਬਦਲ ਰਹੇ ਨੇ, ਫਿਰ ਵੀ ਖਰਾਬ ਹੋ ਜਾ ਰਿਹਾ ਹੈ ਜੀ। ਬਦਲ ਰਹੇ ਨੇ, ਫਿਰ ਵੀ ਖਰਾਬ ਹੋ ਰਿਹਾ ਹੈ। ਇਹ ਬਦਲਵਾ ਕੌਣ ਰਿਹਾ ਹੈ? ਤੁਹਾਡਾ ਐਮਐਲਏ ਹੀ ਬਦਲਵਾ ਰਿਹਾ ਹੈ, ਲੇਕਿਨ ਫਿਰ ਵੀ ਖਰਾਬ ਹੋ ਰਿਹਾ ਹੈ।
हाँ जी।
ਫਿਰ ਵੀ ਜੇਕਰ ਨਹੀਂ ਸਮੱਸਿਆ ਦਾ ਸਮਾਧਾਨ ਹੋ ਰਿਹਾ ਹੈ ਤਾਂ ਮੈਂ ਆਇਆ ਕਿ ਚਲੋ ਦੇਖਦੇ ਹਾਂ। ਹੁਣ ਇੱਕ ਚੌਥਾ ਲੈ ਆਉਣਗੇ ਜੀ, ਦਸ ਪੰਦਰਾਂ ਮਿੰਟਾਂ ਦੇ ਵਿੱਚ ਇੱਕ ਚੌਥਾ ਵੀ ਲੈ ਕੇ ਆਉਣਗੇ। ਔਰ ਹੁਣ ਮੈਂ ਇਸ ਕਰਕੇ ਆਇਆ ਹਾਂ ਕਿ ਜੇਕਰ ਨਹੀਂ ਠੀਕ ਹੁੰਦਾ ਹੈ ਨਾ, ਤਾਂ ਮੈਂ ਵੀ ਇੱਥੇ ਬੈਠਾਂਗਾ ਤੁਹਾਡੇ ਨਾਲ। ਨਹੀਂ ਸਮਝੇ? ਜਦੋਂ ਤੱਕ ਲਾਈਟ ਨਹੀਂ ਆਊਗੀ ਨਾ, ਮੈਂ ਜਾਣਾ ਨਹੀਂ ਹੈ ਇੱਥੋਂ, ਇੱਥੋਂ ਜਾਣਾ ਨਹੀਂ ਹੈ।
बैठ सर। ठीक है।
ਠੀਕ ਹੈ ਕਿ ਨਹੀਂ?
आप आए सर, लाइट आएगी, पक्की आ जाएगी।
ਕਿਉਂ? ਸੁਣੋ, ਸ਼ੁਰੂਆਤ ਤੋਂ ਹੀ, ਸ਼ੁਰੂਆਤ ਤੋਂ ਹੀ, ਸ਼ੁਰੂਆਤ ਤੋਂ ਹੀ ਤੁਹਾਡੀ ਪੰਚਾਇਤ ਵਾਸਤੇ, ਤੁਹਾਡੀ ਪੰਚਾਇਤ ਵਾਸਤੇ ਤੁਹਾਨੂੰ ਸਪੈਸ਼ਲ ਫੰਡ ਚੀਫ ਮਿਨਿਸਟਰ ਦਾ ਡਿਸਕ੍ਰਿਸ਼ਨਰੀ ਕੋਟਾ ਹੁੰਦਾ ਹੈ, ਤੁਹਾਡੀ ਪੰਚਾਇਤ ਵਾਸਤੇ ਲੈ ਕੇ ਆਇਆ। ਪਾਣੀ ਦੀ ਨਿਕਾਸੀ ਵਾਸਤੇ, ਬਰਸਾਤਾਂ ਦੇ ਵਿੱਚ ਜਿਹੜੀ ਜੋ ਪਾਣੀ ਹੁੰਦਾ ਹੈ ਨਾ, ਪਾਣੀ ਦਾ ਲੈਵਲ, ਪਾਣੀ ਦਾ ਲੈਵਲ ਕੀ ਹੁੰਦਾ ਹੈ?
ਅੰਜੁਮਨ ਕੋ ਕਹਿ ਲਾਈਟ ਬੰਦ ਕਰੇ। ਅੰਜੁਮਨ ਭਾਈ, ਲਾਈਟ ਬੰਦ ਕਰਿਓ।
ਪਾਣੀ ਸੜਕਾਂ ਤੇ, ਤੁਹਾਡੇ ਘਰਾਂ ਦੇ ਵਿੱਚ ਜਾਂਦਾ ਹੈ। ਤੇ ਇਸ ਕੰਮ ਵਾਸਤੇ ਅਸੀਂ ਲੈ ਕੇ ਆਏ ਕਿ ਨਹੀਂ, ਬਾਬਾ ਦੀਪ ਸਿੰਘ ਕਾਲੋਨੀ ਦੇ ਵਿੱਚ, ਦਇਆਨੰਦ ਨਗਰ ਪੰਚਾਇਤ ਦੇ ਵਿੱਚ, ਰਾਮਨਗਰ ਕਾਲੋਨੀ ਪੰਚਾਇਤ ਦੇ ਵਿੱਚ, ਜਿੱਥੇ ਗਰੀਬ ਲੋਕ ਰਹਿੰਦੇ ਨੇ, ਕੰਮ ਪਹਿਲਾਂ ਉੱਥੇ ਆਉਣਾ ਚਾਹੀਦਾ ਹੈ। ਕੰਮ ਹੋਇਆ ਵੀ ਹੈ, ਉਹ ਕੰਮ ਹੋਇਆ ਹੈ। ਚਲੋ, ਜੋ ਕੰਮ ਹੋ ਜਾਂਦਾ ਹੈ, ਪਬਲਿਕ ਉਸਦਾ ਨਾਮ ਨਹੀਂ ਲੈਂਦੀ ਹੈ, ਠੀਕ ਹੈ?
ਨਹੀਂ, ਹੁਣ ਗੱਲ ਹੈ ਕਿ ਹੁਣ ਲਵਾਂਗੇ ਅਸੀਂ
जो हुआ है उसका।
ਨਾ ਸੁਣੋ, ਜੋ ਕੰਮ ਹੋ ਗਿਆ ਨਾ, ਗੱਲ ਦੇਖੋ, ਨਾ, ਸੁਣੋ ਤਾਂ ਸਹੀ, ਜੋ ਕੰਮ ਹੋ ਜਾਂਦਾ ਹੈ ਨਾ, ਪਬਲਿਕ ਉਸਦਾ ਨਾਮ ਨਹੀਂ ਲੈਂਦੀ।
ਇਹ ਨਾ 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 ਐਮਐਲ ਸਾਹਿਬ ਲਵਾਂਗੇ, ਇਹ ਟੈਨਸ਼ਨ ਲੈਣੀ ਤੁਸੀਂ। ਹਾਂ
ਮੈਂ ਦੋਸ਼ ਵੀ ਨਹੀਂ ਦੇ ਰਿਹਾ, ਲੇਕਿਨ ਤੁਹਾਨੂੰ ਅਸੀਂ ਨਗਰ ਨਿਗਮ ਦੇ ਵਿੱਚ ਲੈ ਕੇ ਜਾਵਾਂਗੇ ਤੇ ਤੁਸੀਂ ਵੀ ਯਾਦ ਕਰੋਗੇ ਕਿਸੇ ਨੂੰ ਐਮਐਲਏ ਬਣਾਏ, ਇੱਕ ਪੜ੍ਹੇ ਲਿਖੇ ਬੰਦੇ ਨੂੰ, ਇੱਕ ਅਫਸਰ ਨੂੰ ਐਮਐਲਏ ਬਣਾਏ ਤੇ ਐਮਐਲਏ ਨੇ ਕੁਝ ਕੀਤਾ। ਠੀਕ ਹੈ, ਅੱਜ ਤੁਹਾਡੇ ਮਨ ਦੇ ਵਿੱਚ ਗੁੱਸਾ ਹੈ, ਗੁੱਸਾ ਹੈ ਨਾ ਹੈ, ਹੋਣਾ ਚਾਹੀਦਾ ਹੈ।
ਨਹੀਂ, ਕੋਈ ਗੁੱਸਾ ਨਹੀਂ ਸਾਨੂੰ, ਗੁੱਸਾ ਕੋਈ ਗੁੱਸਾ ਨਾ ਨਾ ਸਾਨੂੰ ਗੁੱਸਾ ਨਹੀਂ, ਸਾਨੂੰ ਗੁੱਸਾ ਹੈ, ਸਾਡਾ ਕੰਮ ਆ ਮਸਲਾ ਸੀਗਾ।
ਪਰ ਸਰ, ਸਾਨੂੰ ਸੁਣੋ, ਮੇਰੀ ਗੱਲ
ਸਾਨੂੰ ਗੁੱਸਾ ਨਹੀਂ ਹੈ ਸਰ,
ਹਾਂ,
ਸੁਣੋ।
ਅਸੀਂ ਜਿਹੜੇ ਬੰਦੇ ਜੋੜੇ ਆ ਨਾ ਸਰ, ਉਹਨਾਂ ਉਹ ਸਾਨੂੰ ਗਾਲਾਂ ਕੱਢਦੇ ਆ।
ਅੱਛਾ, ਮੇਰੀ ਗੱਲ ਸੁਣੋ ਨਾ, ਇਹ ਇਕੱਲੇ ਐਮਐਲਏ ਦਾ ਕੰਮ ਨਹੀਂ ਹੈ, ਲੇਕਿਨ ਐਮਐਲਏ ਇਹ ਸਾਰੀ ਸਿਰਦਰਦੀ ਲੈ ਰਿਹਾ ਹੈ, ਆਪਣੇ ਸਿਰ ਤੇ ਲੈ ਰਿਹਾ ਹੈ।
ਸਾਨੂੰ ਕੋਈ ਗੁੱਸਾ ਨਹੀਂ।
ਇਹ ਇਕੱਲੇ ਦੇਖੋ, ਮਹਿਕਮਾ ਬਿਜਲੀ ਦਾ ਹੈ, ਬਿਜਲੀ ਮਹਿਕਮੇ ਨੂੰ ਕਹਿ ਕੇ ਅਸੀਂ ਕੰਮ ਕਰਵਾ ਰਹੇ ਹਾਂ, ਫਿਰ ਵੀ ਠੀਕ ਨਹੀਂ ਹੋ ਰਿਹਾ ਹੈ, ਨਹੀਂ ਸਮਝੇ, ਲੇਕਿਨ ਅਸੀਂ ਠੀਕ ਕਰਾਉਣਾ ਹੈ।
ਬਾਕੀ ਤੁਸੀਂ ਕਿਹਾ ਬਲੀ ਰਾਮ ਦਾ ਅਸੀਂ ਇਹ ਧੰਨਵਾਦ ਕਰਦੇ ਹਾਂ। ਹਾਂ ਹਾਂ
ਔਰ ਤੁਹਾਨੂੰ ਤਾਂ ਮੈਂ ਬੋਲ ਰਿਹਾ ਹਾਂ ਕਿ ਜੇਕਰ ਪੂਰੀ ਰਾਤ ਬਿਜਲੀ ਨਹੀਂ ਆਏਗੀ, ਇਹ ਕੁਰਸੀ ਇੱਥੇ ਲਗਾ ਦਿਓ, ਮੈਂ ਬੈਠ ਜਾਵਾਂਗਾ ਜੀ, ਇੱਥੇ ਰਹਾਂਗਾ, ਤੁਹਾਡੇ ਸਾਹਮਣੇ, ਤੁਹਾਡੇ ਵਿੱਚ ਹੀ ਰਹਾਂਗਾ। ਜੇਕਰ ਪੂਰੀ ਰਾਤ ਬਿਜਲੀ ਨਹੀਂ ਆਉਂਦੀ ਹੈ, ਮੈਂ ਕੋਈ ਕੋਈ ਪ੍ਰੋਟੈਸਟ ਨਹੀਂ ਕਰ ਰਿਹਾ, ਨਾ ਕੋਈ ਧਰਨਾ ਪ੍ਰਦਰਸ਼ਨ, ਲੇਕਿਨ ਬੈਠਣਾ ਇੱਥੇ ਹੈ ਕਿ ਵੀ ਤੁਸੀਂ ਪਰੇਸ਼ਾਨ ਹੋ, ਮੈਨੂੰ ਐਮਐਲਏ ਬਣਾਇਆ ਹੈ ਤਾਂ ਪਰੇਸ਼ਾਨ ਤਾਂ ਮੈਨੂੰ ਵੀ ਰਹਿਣਾ ਹੈ ਕਿ ਨਹੀਂ ਰਹਿਣਾ ਹੈ?
ਹਾਂ, ਨਹੀਂ
ਦੱਸੋ, ਹੈ ਨਾ? ਦਸ ਪੰਦਰਾਂ ਮਿੰਟ ਦੇ ਵਿੱਚ ਦੁਬਾਰਾ ਟਰਾਂਸਫਾਰਮਰ ਆਏਗਾ, ਆ ਕੇ ਠੀਕ ਕਰਨਗੇ। ਮੈਂ ਇੱਥੇ ਬੈਠਣਾ ਹੈ, ਜਾਣਾ ਨਹੀਂ ਹੈ। ਠੀਕ ਕਰਾ ਕੇ ਫਿਰ ਅਸੀਂ ਜਾਵਾਂਗੇ। ਲਾਈਟ ਜਦੋਂ ਆ ਜਾਏਗੀ ਫਿਰ ਆਵਾਂਗੇ, ਅਹ ਫਿਰ ਜਾਵਾਂਗੇ। ਨਹੀਂ ਲਾਈਟ ਆਉਂਦੀ ਹੈ, ਉਦੋਂ ਤੱਕ ਅਸੀਂ ਇੱਥੇ ਰਹਿਣਾ ਹੈ। ਠੀਕ ਹੈ ਜੀ? ਤੇ ਤੁਸੀਂ ਥੋੜਾ ਸਾ ਹੌਸਲਾ ਰੱਖੋ।
ਬਾਕੀ ਬਾਕੀ ਪ੍ਰਧਾਨ
ਤੁਹਾਡਾ ਹਰ ਕੰਮ ਅਸੀਂ ਕਰਵਾ ਰਹੇ ਹਾਂ, ਸੜਕ ਦਾ ਕੰਮ, ਸੀਵਰੇਜ ਦਾ ਕੰਮ, ਜਲ ਨਿਕਾਸੀ ਦਾ ਕੰਮ, ਟਿਊਬਵੈਲ ਦਾ ਕੰਮ, A ਟੂ ਜ਼ੈਡ ਤੁਹਾਡਾ ਸਾਰਾ ਕੰਮ ਕਰਵਾ ਰਹੇ ਹਾਂ।
ਸੀਵਰੇਜ ਸਰ ਬਹੁਤ ਗੰਦਾ ਸਰ, ਪਾਣੀ ਪੀਣ ਵਾਲਾ ਸੀਵਰ ਜਾ ਰਿਹਾ।
ਦੁਬਾਰਾ ਮੈਂ ਤੁਹਾਨੂੰ ਕਹਿ ਰਿਹਾ ਕਿ ਜੋ ਕੰਮ ਹੋ ਜਾਂਦਾ ਹੈ, ਪਬਲਿਕ ਸਮਝਦੀ ਹੈ ਕਿ ਚਲੋ ਜੀ, ਇਹ ਤਾਂ ਹੋ ਗਿਆ। ਇੱਥੇ ਪਰੇਸ਼ਾਨੀ ਹੈ, ਪਰੇਸ਼ਾਨੀ ਹੈ ਤਾਂ ਮੈਂ ਆਇਆ।
ਟੈਨਸ਼ਨ ਲੈਣੀ ਕੋਈ ਪੁੱਤ, ਟੈਨਸ਼ਨ ਲੈਣੀ ਕੋਈ ਟੈਨਸ਼ਨ ਲੈਣੀ, ਫੁੱਫੜ ਦਾ ਜਿੰਦਾਬਾਦ ਆ।
ਠੀਕ ਹੈ, ਜੇਕਰ ਦਸ ਲੋਕੀ ਮੇਰੇ ਖਿਲਾਫ ਵੀ ਬੋਲਣਗੇ, ਮੈਨੂੰ ਕੋਈ ਉਹ ਦਿੱਕਤ ਨਹੀਂ ਹੈ।
ਆਹੋ, ਟੈਨਸ਼ਨ ਲੈਣੀ ਕੋਈ।
ਦੇਖੋ, ਮੈਂ ਬੁਰਾ ਨਹੀਂ ਮਨਾਵਾਂਗਾ ਨਾ, ਮੈਂ ਬੁਰਾ ਨਹੀਂ ਮਨਾਂਗਾ ਜੇਕਰ ਮੇਰੇ ਖਿਲਾਫ ਵੀ ਲੋਕੀ ਬੋਲਣਗੇ ਨਾ। ਕਿਉਂ? ਉਹਨਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ ਹੈ, ਮੈਨੂੰ ਜਿਤਾਇਆ ਹੈ।
ਹੱਕ ਹੈ
ਇਸ ਕਰਕੇ ਲੋਕਾਂ ਦਾ ਬੋਲਣਾ ਹੱਕ ਹੈ। ਜੇਕਰ ਉਹ ਪਰੇਸ਼ਾਨ ਨੇ, ਮੇਰੇ ਖਿਲਾਫ ਬੋਲਣਗੇ। ਮੇਰਾ ਕੰਮ ਹੈ ਸੁਣਨਾ, ਲੇਕਿਨ ਸਮਾਧਾਨ ਕਰਾਉਣਾ। ਹੁਣ ਤੁਸੀਂ ਹੌਸਲਾ ਰੱਖੋ, ਇੱਕ ਹੋਰ ਟਰਾਂਸਫਾਰਮਰ ਆਏਗਾ, ਲੱਗੇਗਾ, ਲਾਈਟ ਆ ਗਈ ਠੀਕ ਹੈ, ਨਹੀਂ ਲਾਈਟ ਆਏਗੀ ਮੈਂ ਵੀ ਤੁਹਾਡੇ ਨਾਲ।
ਨਹੀਂ, ਉਹ ਗੱਲ ਵਾਕਈ ਬਾਕੀ ਇਹ ਟੈਨਸ਼ਨ ਹੈ।
ਘੰਟਾ ਸਰ ਕਿਸੇ।